ਓਏ ਸਾਹਿਬ ਸਰ ਅੱਜ ਤੁਸੀਂ ਗਰੁਨ ਸਕੂਲ ਦੇ ਜਿਹੜਾ ਬੁਆਇਜ਼ ਹਸੇ ਨਾਕਾ ਲਾ ਰਿਹਾ ਹੈ ਕਾਰਨ ਕੀ ਹੈ ਇਹ ਕਰਨੇ ਆ ਜੀ ਬੜੀਆਂ ਫੋਨ ਕੌਰੇ ਕੰਪਲੇਂਟ ਆ ਰਹੀਆਂ ਪਬਲਿਕ ਵੱਲੋਂ ਇਹ ਜਦੋਂ ਛੁੱਟੀ ਹੁੰਦੀ ਹੈ ਕਿ ਉੱਥੇ ਇੱਕ ਬੁਆਇਸ ਸਕੂਲ ਹੈ ਲੜਕੀਆਂ ਦਾ ਸਕੂਲ ਹੈ ਉਹ ਲੜਕੀਆਂ ਦਾ ਸਕੂਲ ਜਿਹੜਾ ਛੁੱਟੀ ਹੁੰਦੀ ਹੈ ਆ ਜਿਹੜੇ ਇਹ ਰਫੀਲੇ ਮਦੀਰ ਇਹ ਬਹੁਤ ਜ਼ਿਆਦਾ ਇੱਥੇ ਗੇਟੀਆਂ ਲੋਕੀ ਇਹ ਲੜਕੀਆਂ ਨੂੰ ਕਈਆਂ ਤਰ੍ਹਾਂ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਇਸ ਗੱਲ ਕਰਕੇ ਮਾਨਜੋਗ ਐਸਐਸਪੀ ਸਾਹਿਬ ਵੱਲੋਂ ਬੜੇ ਸਟ੍ਰਿਕਟ ਆਰਡਰ ਨੇ ਮਾਨਜੋਗ ਡੀਏਜ ਸਾਹਿਬ ਵੱਲੋਂ ਕਿਤੇ ਵੀ ਕੋਈ ਹੁਲੜਵਾਜ ਹੁਲੜਵਾਜੀ ਕਰਦਾ ਜਾਂ ਕੋਈ ਟ੍ਰੈਪ ਰੈਡਿੰਗ ਕਰਦਾ ਕੋਈ ਲੰਡਾ ਮੋਟਰਸਾਈਕਲ ਹੈ ਵਿਦਆਊਟ ਨੰਬਰ ਪਲੇਟ ਘੁੰਮਦਾ ਉਹਨਾਂ ਤੇ ਸਖਤ ਕشن ਲਾਇਆ ਜਾਂਦਾ ਉਸੇ ਗੱਲ ਨੂੰ ਮੁੱਖ ਰੱਖਦੇ ਹਾਂ ਅੱਜ ਪ੍ਰੈਸ ਕਲੱਬ ਦੇ ਬਾਹਰ ਤੇ ਗਵਰਨਮੈਂਟ ਕਾਲਜ ਦੇ ਬਾਹਰ ਜਿਹੜਾ ਸਕੂਲ ਦੇ ਨਾਕਾ ਲਗਾਇਆ ਇੱਥੇ ਜਿਹੜੇ ਮੋਟਰਸਾਈਕਲ ਚੱਕ ਰਹੇ ਆ ਚੈੱਕ ਕਰਕੇ ਉਹਨਾਂ ਤੇ ਬੰਦੀ ਕਰਨੀ ਚਾਹੀਦੀ ਅੱਜ ਤਾਂ ਹੁਣ ਕਈ ਇੱਥੇ ਬੱਚੇ ਸੀਗੇ ਜਿੰਨਾ ਵੀ ਉਮਰ 18 ਸਾਲ ਤੋਂ ਘੱਟ ਆ ਉਹ ਵੀ ਬਾਈਕ ਵਗੈਰਾ ਲਈ ਫਿਰਦੇ ਆ ਉਹ ਵੀ ਕਾਨੂੰਨ ਵਾਲੇ ਦੇਖੋ ਕਿ ਇਹ ਸਾਨੂੰ ਇਹ ਕਹਿਣਾ ਚਾਹੁੰਦੇ ਆ ਮੈਂ ਟ੍ਰੈਫਿਕ ਪੁਲਿਸ ਫਰੋਜ਼ਪੁਰ ਵੱਲੋਂ ਜ਼ਿਲ੍ਹਾ ਫਰੋਜ਼ਪੁਰ ਵੱਲੋਂ 3 18 ਸਾਲ ਤੋਂ ਘੱਟ ਬੱਚਿਆਂ ਨੂੰ ਜਿਹੜਾ ਵੀ ਵਹੀਕਲ ਨਾ ਦੇ। ਕਿੰਦੇ ਬਾਰੇ ਅਸੀਂ ਬੜਾ ਸੈਮੀਨਾਰ ਲਾ ਕੇ ਪਬਲਿਕ ਪਲੇਸ ਵਾਲੀਆਂ ਥਾਵਾਂ ਤੇ 10 ਕਿਤੇ ਲੋਕਾਂ ਨੂੰ ਕਿ ਇਹ ਗੈਰ ਕਾਨੂੰਨੀ ਹੈ। ਜੇਕਰ ਬੱਚਾ 18 ਸਾਲ ਤੋਂ ਘੱਟ ਕੋਈ ਵਹੀਕਲ ਪਾਉਂਦਾ, ਚਲਾਉਂਦਾ ਪਾਇਆ ਜਾਂਦਾ ਤੇ ਉਹਦੇ ਮਾਤਾ ਪਿਤਾ ਦੇ ਵਿਰੁੱਧ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਹੀਕਲ ਨਾ ਦਿੱਤਾ ਜਾਵੇ। ਜਿਹੜੇ ਬੱਚੇ ਇਹੀ ਰੋਕੇ ਆ। ਇਨਾਂ ਦੀ ਅਸੀਂ ਵੈਰੀਫਾਈ ਕਰ ਰਹੇ ਹਾਂ ਡਾਕੂਮੈਂਟ ਕਰ ਰਹੇ ਹਾਂ ਔਰ ਇਨਾਂ ਦੇ ਪਰਿਵਾਰ ਤੋਂ ਵੈਰੀਫਾਈ ਇਨਾਂ ਦੇ ਆਧਾਰ ਕਾਰਡ ਵੈਰੀਫਾਈ ਕਰਕੇ ਇਨਾਂ ਤੇ ਬੰਦੀ ਕਾਰਵਾਈ ਕੀਤੀ ਜਾਊਗੀ ਗਾੜੀ ਦਾ ਨਾਮ ਗਾੜੀ ਨਾਮ ਦਾ ਦਾਮੋਲ ਇਹਦੇ ਨਾਮ ਤੇ ਇਹ ਤੇ ਰਹੇ ਨੇ ਹਰਦੀਨਾ ਲਈ

A partir d'aquí, que morally difícil. A partir d'aquí